ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਹਾਏ ਰੱਬ ਜੀ ਘੋੜੀ ਕਦ ਚੜ੍ਹਨਾ। ਬੜੀ ਮੁਸ਼ਕਿਲ ਨਾਲ ਇੱਕ ਕੁੜੀ ਨਾਲ ਅੱਖ ਮਟਕਾ ਲਾਇਆ, ਬੜੀ ਮੁਸ਼ਕਿਲ ਨਾਲ ਇੱਕ ਕੁੜੀ ਨਾਲ ਅੱਖ ਮਟਕਾ ਲਾਇਆ। ਲੋਕਾਂ ਜੁੱਤੀਆਂ ਮਾਰੀਆਂ ਰੱਜ ਰੱਜ ਥਾਣੇਦਾਰ ਬੁਲਾਇਆ, ਲੋਕਾਂ ਜੁੱਤੀਆਂ ਮਾਰੀਆਂ ਰੱਜ ਰੱਜ ਥਾਣੇਦਾਰ ਬੁਲਾਇਆ। ਉਸ ਕੁੜੀ ਨੂੰ ਭੈਣ ਬਣਾ ਕੇ ਗਲੋਂ ਸਿਆਪਾ ਲਾਇਆ, ਉਸ ਕੁੜੀ ਨੂੰ ਭੈਣ ਬਣਾ ਕੇ ਗਲੋਂ ਸਿਆਪਾ ਲਾਇਆ। ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ, ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ। ਮੇਰਾ ਘਰ ਵਸ ਜਾਏ, ਮੇਰਾ ਦਿਲ ਲੱਗ ਜਾਏ, ਮੇਰਾ ਘਰ ਵਸ ਜਾਏ, ਮੇਰਾ ਦਿਲ ਲੱਗ ਜਾਏ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਇੱਕ ਰਾਤੀ ਮੈਨੂੰ ਸੁਪਨਾ ਆਇਆ, ਕੋਲ ਨਾਰ ਹੈ ਸੁੱਤੀ। ਇੱਕ ਰਾਤੀ ਮੈਨੂੰ ਸੁਪਨਾ ਆਇਆ, ਕੋਲ ਨਾਰ ਹੈ ਸੁੱਤੀ। ਰੇਸ਼ਮ ਵਰਗੇ ਕੱਪੜੇ ਉਹਦੇ, ਪੈਰੀਂ ਸੋਹਣੀ ਜੁੱਤੀ। ਰੇਸ਼ਮ ਵਰਗੇ ਕੱਪੜੇ ਉਹਦੇ, ਪੈਰੀਂ ਸੋਹਣੀ ਜੁੱਤੀ। ਸੁਬ੍ਹਾ ਸਵੇਰੇ ਜਦ ਉੱਠ ਤੱਕਿਆ, ਸੁਬ੍ਹਾ ਸਵੇਰੇ ਜਦ ਉੱਠ ਤੱਕਿਆ, ਕੋਲ ਸੀ ਸੁੱਤੀ ਕੁੱਤੀ। ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ, ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ। ਮੇਰਾ ਘਰ ਵਸ ਜਾਏ, ਮੇਰਾ ਦਿਲ ਲੱਗ ਜਾਏ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਰੱਬਾ ਸਾਨੂੰ ਵੀ ਵਹੁਟੀ ਦੇ ਦੇ, ਜੱਗ ਸਾਡੀ ਕਦਰ ਪਛਾਣੇ। ਰੱਬਾ ਸਾਨੂੰ ਵੀ ਵਹੁਟੀ ਦੇ ਦੇ, ਜੱਗ ਸਾਡੀ ਕਦਰ ਪਛਾਣੇ। ਵਿਆਹੇ ਗਏ ਸਭ ਹਾਣ ਦੇ, ਸਾਰੇ ਗੂੰਗੇ ਬੋਲੇ ਕਾਣੇ। ਵਿਆਹੇ ਗਏ ਸਭ ਹਾਣ ਦੇ, ਸਾਰੇ ਗੂੰਗੇ ਬੋਲੇ ਕਾਣੇ। ਛੜਾ ਤੇ ਕੁੱਤਾ ਇੱਕ ਬਰਾਬਰ ਕਹਿ ਗਏ ਲੋਕ ਸਿਆਣੇ। ਛੜਾ ਤੇ ਕੁੱਤਾ ਇੱਕ ਬਰਾਬਰ ਕਹਿ ਗਏ ਲੋਕ ਸਿਆਣੇ।
ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ। ਸਵਾਲ ਇਕ ਵਹੁਟੀ ਦਾ, ਛੜੇ ਦੀ ਰੋਟੀ ਦਾ। ਮੇਰਾ ਘਰ ਵਸ ਜਾਏ, ਮੇਰਾ ਦਿਲ ਲੱਗ ਜਾਏ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ। ਹਾਏ ਰੱਬ ਜੀ ਘੋੜੀ ਕਦ ਚੜ੍ਹਨਾ, ਮਹਿੰਦੀ ਵਾਲਾ ਹੱਥ ਅਸਾਂ ਕਦ ਫੜਨਾ।